ਨਾ ਮਰਜੀ ਕਿਉਂ ਕੁਝ ਖਾਣਾ ਏ, ਤੂੰ ਮਰਨਾ ਮੈਂ ਫਸ ਜਾਣਾ ਏ।
ਬੱਲੇ ਹੋ ਜ਼ਾਲਮਾ ਤੇਰੀ ਕਲਮ। ਵੀਡੀਓ ਵੇਖੋ ਪੂਰੀ, ਬਾਕੀ ਗੱਲਾਂ ਕਰਦੇ ਬਾਅਦ 'ਚ।
ਜਾਣਾ ਏ। ਨਾ ਮਰਜੀ ਕਿਉਂ ਕੁਝ ਖਾਣਾ ਏ, ਤੂੰ ਮਰਨਾ ਮੈਂ ਫਸ ਜਾਣਾ ਏ। ਕਰ ਹੋਸ਼ ਨਾ ਕੰਮ ਸਿਆਣੇ ਨੀ, ਮੈਨੂੰ ਲੈ ਜਾਣਾ ਚੱਕ ਥਾਣੇ ਨੀ, ਮੈਥੋਂ ਪਟੇ ਸਹੇ ਨਾ ਜਾਣੇ ਨੀ, ਹੋਣਾ ਮੰਜਰ ਪੈਣਾ ਨੀ। ਜਾ ਚੜ ਜਾ ਡੋਲੀ ਗੈਰਾਂ ਦੀ, ਮੇਰਾ ਛੱਡ ਦੇ ਖਹਿੜਾ ਨੀ। ਜਾ ਚੜ ਜਾ ਡੋਲੀ ਗੈਰਾਂ ਦੀ, ਮੇਰਾ ਛੱਡ ਦੇ ਖਹਿੜਾ ਨੀ।
ਹਾਏ ਜ਼ਾਲਮਾ, ਡਰਦੇ ਨੇ ਲਿਖ ਛੱਡਿਆ ਈ, ਡਰਦੇ ਨੇ ਲਿਖ ਛੱਡਿਆ ਈ। ਫਟਿਆਂ ਤੋਂ ਡਰ ਗਿਆ ਨਾ, ਸੱਚੀ ਗੱਲ ਐ। ਬਾਕੀ ਜ਼ਾਲਮਾ ਜਮਾ ਹੀ ਕੋਰਾ, ਜਮਾ ਹੀ ਕੋਰਾ, ਘੈਂਟ, ਮਜ਼ਾ ਆ ਗਿਆ।